ਅੱਜ ਅਸੀਂ ਪਟਿਆਲੇ ਜੀ ਆਪਣੇ ਮੈਂ ਆਪਣੀ ਜਿਹੜੀ ਕੰਸਿਸਟੈਂਸੀ ਆ ਉਹਦੇ ਨਾਲ ਜਿਹੜੇ ਡਿਵੈਲਪਮੈਂਟ ਵਰਕਰਸ ਨੇ ਉਹਨਾਂ ਦੀ ਰਿਵਿਊ ਮੀਟਿੰਗ ਰੱਖੀ ਸੀ ਸਭ ਤੋਂ ਪਹਿਲਾਂ ਅਸੀਂ ਜਿਹੜੇ ਪਹਿਲਗਾਮ ਦੇ ਵਿੱਚ ਜਿਹੜਾ ਅਤਵਾਦੀ ਹਮਲਾ ਹੋਇਆ ਇਨੋਸੈਂਟ ਜਿਹੜੇ ਟੂਰਿਸਟ ਦੇ ਉੱਤੇ ਉਹਨਾਂ ਦੇ ਵਿਕਟਿਮਸ ਨੂੰ ਵੀ ਪੇਡ ਹੋਮੇਜ ਸਾਡੀਆਂ ਦਿਲ ਦੀਆਂ ਹਮਦਰਦੀਆਂ ਉਹਨਾਂ ਪਰਿਵਾਰਾਂ ਦੇ ਨਾਲ ਹੈ ਔਰ ਅਸੀਂ ਪ੍ਰਾਰਥਨਾ ਕਰਦੇ ਹਾਂ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਕਿ ਜਿਹੜੇ ਬੰਦੇ ਜ਼ਖਮੀ ਹੋਏ ਉਹ ਜਲਦੀ ਸਿਹਤਯਾਬ ਹੋਣ ਤੇ ਆਪਣੇ ਪਰਿਵਾਰਾਂ ਵਿੱਚ ਜਾਣ ਤੇ ਇਸ ਤੋਂ ਬਾਅਦ ਅਸੀਂ ਸਿੱਧਾ ਜੀ ਕਾਲੀ ਮਾਤਾ ਮੰਦਿਰ ਜਾ ਰਹੇ ਹਾਂ ਉੱਥੇ ਜਾ ਕੇ ਵੀ ਮਾਤਾ ਦੇ ਚਰਨਾਂ ਵਿੱਚ ਪ੍ਰਾਰਥਨਾ ਕਰਾਂਗੇ। ਔਰ ਜਿਹੜੀ ਨੇਸ਼ਨ ਹੈ ਜੀ ਸਾਰੇ ਐਸੋਲੇ ਪੂਰੇ 140 ਕਰੋੜ ਬੰਦੇ ਜਿਹੜੇ ਹੈਗੇ ਆ ਉਹ ਇੱਕਜੁੱਟ ਹੈ ਔਰ ਅਸੀਂ ਆਪਣੀ ਸਰਕਾਰ ਦੇ ਨਾਲ ਅਸੀਂ ਉਮੀਦ ਕਰਦੇ ਆ ਕਿ ਪੂਰਾ ਬੀਫਟਿੰਗ ਰਿਪਲਾਈ ਔਰ ਇਹਦੇ ਵਿੱਚ ਜਿਹੜੇ ਕਸ਼ਮੀਰ ਦੇ ਲੋਕਾਂ ਨੇ ਵੀ ਜਿਸ ਤਰ੍ਹਾਂ ਇਹ ਪਹਿਲੀ ਵਾਰ ਇਹ ਆ ਕਿ 35 ਸਾਲਾਂ ਤੋਂ ਕਿ ਕੰਪਲੀਟ ਹਾਰਟਲ ਜਿਹੜਾ ਕਸ਼ਮੀਰ ਦੇ ਲੋਕ ਵੀ ਖੁੱਲ ਕੇ ਅਤਵਾਦ ਦੇ ਖਿਲਾਫ ਸਾਹਮਣੇ ਆਏ। ਔਰ ਜਿਹੜੇ ਇਨੋਸੈਂਟ ਬੰਦੇ ਮਰੇ ਆ ਜੀ ਉਹਦੇ ਚ 28 ਜਿਹੜੇ ਹੈਗੇ ਪਰਿਵਾਰ ਵਿਚਾਰੇ ਹਾਨੀ ਕੋਈ ਆਪਣਾ ਹਨੀਮੂਨ ਤੇ ਗਿਆ ਸੀ ਐਜ਼ ਅ ਟੂਰਿਸਟ ਗਿਆ ਸੀ ਬੰਦਾ ਜਦੋਂ ਮੈਨੂੰ ਪਤਾ ਜਦੋਂ ਅਸੀਂ ਕਸ਼ਮੀਰ ਗਏ ਸੀ ਪਹਿਲੀ ਵਾਰੀ ਬੰਦਾ ਕਿੰਨੇ ਕਿੰਨੇ ਸਾਲ ਪਲਾਨ ਕਰਦਾ ਔਰ ਜੜੀ ਹੈ ਗਿਆ ਉਹਨੂੰ ਕਹਿੰਦੇ ਆ ਵੀ ਧਰਤੀ ਦੇ ਉੱਤੇ ਜੰਨਤ ਵੀ ਜੰਨਤ ਦੇਖਣੀ ਆ ਔਰ ਕਿਡੀਆਂ ਸਦਰਾਂ ਦੇ ਨਾਲ ਜਾਂਦਾ ਹੈਗਾ ਔਰ ਉੱਥੇ ਜਿਹੜੇ ਉਹਨਾਂ ਨੇ ਘਣਾਣੀ ਹਰਕਤ ਕੀਤੀ ਆ ਮਨੂਪੁਰਜ ਕੀ ਨਾ ਜੀ ਦੇ विल बी ਬਰਾਉਟ ਟੂ ਜਸਟਿਸ ਸਾਨੂੰ ਪੂਰਾ ਸਾਡੀ ਸਰਕਾਰ ਔਰ ਸਾਡੇ ਜਿਹੜੇ ਸਕਿਉਰਿਟੀ ਫੋਰਸਸ ਆ ਉਹਨਾਂ ਨੂੰ ਬੀਫਟਿਕ ਰਿਪਲਾਈ ਦੇਣਗੇ ਬਟ ਉਹਦੇ ਚ ਜਿਹੜੀ ਆ ਇੱਕ ਦੋ ਚੀਜ਼ਾਂ ਜਿਹੜੀਆਂ ਇੱਕ ਪੋਨੀ ਵਾਲਾ ਸੀ ਵਿਚਾਰਾ ਉਹ ਆਪਣੇ ਪਰਿਵਾਰ ਦਾ ਇੱਕੋ ਹੀ ਇੱਕ ਉਹ ਜਿਹੜਾ ਆਦਲ ਸੀਗਾ ਉਹ ਬਰਾਡ ਆਰਡਰ ਸੀਗਾ ਤੇ ਉਹ ਨਿਹਾਥਾ ਹੀ ਉਹ ਜਿਹੜਾ ਸੀਗਾ ਉਹ ਅਤਵਾਦੀਆਂ ਦੇ ਨਾਲ ਉਲਝ ਗਿਆ ਕਿਉਂਕਿ ਉਹ ਉਹਨੂੰ ਪਤਾ ਸੀਗਾ ਸਾਡੀ ਰੋਜ਼ੀ ਰੋਟੀ ਜਿਹੜੀ ਆ ਉਹ ਸਾਡੇ ਮਹਿਮਾਨਾਂ ਤੇ ਡਿਪੈਂਡ ਕਰਦੀ ਆ ਕਿਉਂਕਿ ਕਸ਼ਮੀਰ ਦੀ ਜਿਹੜੀ ਮੇਨ ਇਕਨੋਮੀ ਆ ਟੂਰਿਜ਼ਮ ਤੇ ਡਿਪੈਂਡ ਕਰਦੀ ਆ ਉਸ ਬੱਚੇ ਨੇ ਔਰ ਜਿਹੜੇ ਬਾਕੀ ਦੇ ਬੰਦੇ ਜਿਹੜੇ ਅੱਤਵਾਦ ਦੇ ਖਿਲਾਫ ਖੁੱਲ ਕੇ ਸਾਹਮਣੇ ਆਏ ਆ ਤੇ ਮੈਂ ਉਮੀਦ ਕਰਦਾ ਕਿ ਜਿਹੜੇ ਸਾਡੀ ਇਹ ਭਾਵਨਾ ਹੈਗੀ ਆ ਔਰ ਨੈਸ਼ਨਲ ਡਵੈਲਪਮੈਂਟ ਸਾਡੀ ਭਾਵਨਾ ਹੈਗੀ ਆ ਤੇ ਜਿਹੜਾ ਇਹ ਹੁਣ ਇਸ ਤੋਂ ਬਾਅਦ ਜਿਹੜਾ ਹੈਗਾ ਇਹ ਅਤੰਕਵਾਦ ਦਾ ਜਿਹੜਾ ਹੈਗਾ ਉਹ ਜੜੋਂ ਹੀ ਖਾਤਮਾ ਕੀਤਾ ਜਾਏਗਾ ਔਰ ਸਾਰੀਆਂ ਪਾਰਟੀਆਂ ਸਾਰੇ ਜਣੇ ਅਸੀਂ ਜਿਹੜੇ ਅੱਗੇ ਗਵਰਨਮੈਂਟ ਨੇ 올 ਪਾਰਟੀ ਮੀਟਿੰਗ ਵੀ ਬੁਲਾਈ ਆ ਔਰ ਸਾਰੇ ਇਹਦੇ ਵਾਸਤੇ ਕਰਦੇ ਨੇ ਫਰ ਦੂਜਾ ਅਸੀਂ ਜਿਹੜਾ ਸਾਰੇ ਡਿਪਾਰਟਮੈਂਟ ਵਾਈਜ਼ ਮੈਂ ਰਿਵਿਊ ਕੀਤੇ ਆ ਜੀ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਬੀੜਾ ਚੁੱਕਿਆ ਕਿ ਰੰਗਲਾ ਪੰਜਾਬ ਬਣਾਣਾ ਉਹਦੇ ਵਿੱਚ ਅਸੀਂ ਜਿਸ ਤਰ੍ਹਾਂ ਪੁਲਿਸ ਦਾ ਹੈਗਾ ਸਾਡੇ ਰੀਸੈਂਟਲੀ ਦੋ ਤਿੰਨ ਹੈਪਨਿੰਗ ਹੋਈਆਂ ਸੀ ਜੀ ਪਹਿਲੇ ਇੱਕ ਤਾਂ ਜਿਹੜਾ ਬੰਦਾ ਮਾਮੂ ਸੀ ਉਹਦਾ ਮਰਡਰ ਹੋਇਆ ਪਰੌਠਾ ਮਾਰਕੀਟ ਦੇ ਵਿੱਚ ਔਰ ਦੂਜਾ ਉਸ ਤੋਂ ਬਾਅਦ ਜਿਹੜਾ ਸੀਗਾ ਤੁਹਾਡੇ ਇੱਕ ਰੀਸੈਂਟਲੀ ਹੁਣ ਪਰੌਠਾ ਮਾਰਕੀਟ 'ਚ ਇੱਕ ਹੋਰ ਬੱਚੇ ਦਾ ਮਰਡਰ ਹੋਇਆ ਇਸ ਤੋਂ ਪਹਿਲਾਂ ਜੋ ਰਜਿੰਦਰਾ ਹਸਪਤਾਲ ਦੇ ਬਾਹਰ ਹੋਇਆ ਤੇ ਮੈਂ ਜਿਹੜੇ ਦਿਸ਼ਾ ਨਿਰਦੇਸ਼ ਦਿੱਤੇ ਆ ਕਿ ਇਹਨਾਂ ਦੀ ਕੋਈ ਜ਼ਰੂਰੀ ਨਹੀਂ ਜਾ ਪ੍ਰੋਟਾ ਮਾਰਕੀਟਸ ਤੇ ਇਹਨਾਂ ਨੂੰ ਰੈਗੂਲੇਟ ਕੀਤਾ ਜਾਵੇ ਰਾਤ ਨੂੰ 11 ਵਜੇ ਤੋਂ ਬਾਅਦ ਇਹਨਾਂ ਨੂੰ ਬੰਦ ਕੀਤਾ ਜਾਵੇ ਕਿਉਂਕਿ ਅੱਡੇ ਬਣ ਗਏ ਆ ਇਹ ਕਰਾਇਂਦੇ ਔਰ ਜਿਹੜਾ ਸੀਰੀਅਸ ਕ੍ਰਾਈਮ ਹੋ ਰਿਹਾ ਮਰਡਰ ਹੋ ਰਿਹਾ ਔਰ ਬਹੁਤ ਸਾਰੇ ਜਿਹੜੇ ਡਿਸਪਿਊਟਸ ਹੋ ਰਿਹਾ ਇਹਨਾਂ ਜਗ੍ਹਾ ਤੇ ਹੁੰਦੇ ਆ ਤੇ ਇਹਨਾਂ ਨੂੰ ਰੈਗੂਲੇਟ ਕੀਤਾ ਜਾਏਗਾ ਜੀ ਇਹਨਾਂ ਨੂੰ ਜੜਾ ਹੈਗਾ ਮਤਲਬ ਰਾਤ ਨੂੰ ਉਹ ਨਹੀਂ ਖੁੱਲਣਗੇ 11 ਵਜੇ ਤੋਂ ਬਾਅਦ ਤੇ ਦੂਜਾ ਇਹ ਸੀ ਕਿ ਸਾਡੇ ਜਿਹੜਾ ਟ੍ਰੈਫਿਕ ਮੈਨੇਜਮੈਂਟ ਆ ਉਹਦੇ ਵਾਸਤੇ ਜਿੰਨੇ ਵੀ ਸਾਡੇ ਬੋਟਲネック ਆ ਗਿਆ ਚਾਹੇ ਨਵਾਂ ਬੱਸ ਸਟੈਂਡ ਹੋਵੇ ਜਾਂ ਸਾਡੇ 550 ਰੋਡ ਤੇ ਬਹੁਤ ਸਾਰੇ 8 10 ਜਿਹੜੇ ਬੋਟਲ ਨੈਕਸ ਹੈਗੇ ਉਹਨਾਂ ਨੂੰ ਰੈਗੂਲੇਟ ਕਰਨਾ ਤੇ ਉਹਦੇ ਵਾਸਤੇ ਉਹਦੀ ਡਿਜ਼ਾਈਨਿੰਗ ਕਰਨਾ ਚਾਹੀਏ ਉਹਦੇ ਵਿੱਚ ਕੋਈ ਸਲਿੱਪ ਰੋਡਸ ਬਣਾਣੀਆਂ ਵਨ ਵੇ ਕਰਨਾ ਜਾਂ ਉੱਥੇ ਜਿਹੜਾ ਹੈਗਾ ਕੋਈ ਉਹਦੇ ਵਾਸਤੇ ਸਟਾਫ ਲਗਾਉਣਾ ਰੈਗੂਲੇਟਰ ਵਾਸਤੇ ਰੈਗੂਲੇਸ਼ਨ ਵਾਸਤੇ ਉਹ ਵਾਲੀ ਪੁਲਿਸ ਨੂੰ ਅਦਾਇਤ ਦਿੱਤੀ ਹੈ ਜੀ ਇਸ ਤੋਂ ਸવાય ਜਿਹੜਾ ਅੱਗੇ ਹੁਣ ਜਿਹੜੀ ਜੋ ਸਰਕਾਰ ਦੇ ਪ੍ਰੋਗਰਾਮ ਚੱਲਦੇ ਆ ਬਹੁਤ ਵਧੀਆ ਪ੍ਰੋਗਰਾਮ ਚੱਲਦੇ ਆ ਜੀ ਜਿਹੜੇ ਪਿੰਡਾਂ ਛਪੜਾਂ ਦੀ ਬਹੁਤ ਪ੍ਰੋਬਲਮ ਹੈ ਉਹਨਾਂ ਦੀ ਸਾਰਿਆਂ ਦੀ ਡੀ ਵਾਟਰਿੰਗ ਤੇ ਡੀ ਸੈਲਟਿੰਗ ਸਾਈਮਲਟੇਨਸਲੀ ਕਰਨੀ ਔਰ 1 ਮਹੀਨੇ ਦੇ ਵਿੱਚ ਕਰਨੀ ਆ ਉਹਨੂੰ ਸਿਨਕਰੋਨਾਈਜ਼ ਕਰਕੇ ਪਿੰਡਾਂ ਦੀਆਂ ਸੜਕਾਂ ਦੀ ਬੇਨਤੀ ਕਰਕੇ ਜਿਹੜੀ ਹੁਣ ਅੱਗੇ ਰਿਪੇਅਰ ਕਰਾਣੀਆਂ ਸੜਕ ਨੇ ਬਹੁਤ ਜਿਹੜੇ ਸਰਕਾਰ ਨੇ ਪੈਸੇ ਰੇਂਜ ਕੀਤੇ ਆ ਤਾਂ ਕਿ ਉਹਨਾਂ ਦੀ ਪ੍ਰੋਪਰ ਪਲੈਨਿੰਗ ਕਰਕੇ ਉਹਦੇ ਬਰਬਸ ਨੂੰ ਮੇਨਟੇਨ ਕਰਕੇ ਉਹਨਾਂ ਦੀ ਪ੍ਰੋਪਰ ਰਿਪੇਅਰ ਹੋਵੇ ਔਰ ਸੜਕ 5-6 ਸਾਲ ਚੱਲੇ ਇਸੇ ਤਰ੍ਹਾਂ ਜਿਹੜੇ ਗਰੀਬਾਂ ਨੂੰ ਪਲਾਟ ਦੇਣੇ ਆ ਔਰ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਜਿੰਨੇ ਵੀ ਸਾਡੇ ਸੜਕਾਂ ਹੈਗੀਆਂ ਜਿਸ ਤਰ੍ਹਾਂ ਸਾਡੇ ਇੱਥੇ 24/7 ਪਾਣੀ ਦਾ ਪ੍ਰੋਜੈਕਟ ਚੱਲਦਾ ਉਹਦੇ ਵਾਸਤੇ ਸੜਕਾਂ ਪੱਟੀਆਂ ਹੋਈਆਂ